ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਜੋਤ ਘਰ ਦੇ ਨਾਮ ਦੀ ਜੋਤ ਘਰ ਵਿੱਚ ਜਗਾਉਂਦੇ ਹਾਂ ਤਾਂ ਆਪਾਂ ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਿ ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਘਰ ਵਿੱਚ ਕਿਹੜੇ ਦਿਨ ਜਗਾ ਸਕਦੇ ਹਾਂ। ਸੋ ਸਾਧ ਸੰਗਤ ਜੀ, ਐਤਵਾਰ ਦਾ ਦਿਨ ਸ਼ਹੀਦਾਂ ਸਿੰਘਾਂ ਦਾ ਹੁੰਦਾ ਹੈ। ਸੋ ਇਸ ਲਈ ਆਪਾਂ ਐਤਵਾਰ ਨੂੰ ਆਪਦੇ ਘਰ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ। ਜੇਕਰ ਤੁਸੀਂ ਆਏ ਐਤਵਾਰ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਰਹੇ ਹੋ, ਪਰ ਕਿਸੇ ਕਾਰਨ ਕਰਕੇ ਇੱਕ ਸੰਡੇ ਨੂੰ ਤੁਸੀਂ ਘਰੇ ਨਹੀਂ ਹੋ ਜਾਂ ਤੁਹਾਨੂੰ ਕੋਈ ਐਸੀ ਮਜਬੂਰੀ ਬਣ ਗਈ ਏ ਜਿਹੜੀ ਤੁਸੀਂ ਛੱਡ ਨਹੀਂ ਸਕਦੇ ਤੇ ਜੋਤ ਲਾਉਣਾ ਵੀ ਬਹੁਤ ਜ਼ਰੂਰੀ ਏ, ਫਿਰ ਉਸ ਸਮੇਂ ਜਾਂ ਤਾਂ ਤੁਸੀਂ ਆਪਦੇ ਘਰ ਦੇ ਕਿਸੇ ਹੋਰ ਮੈਂਬਰ ਦੀ ਡਿਊਟੀ ਲਾ ਦਿਓ ਵੀ ਤੁਸੀਂ ਅੱਜ ਮੇਰੀ ਜਗ੍ਹਾ ਤੇ ਘਰ ਵਿੱਚ ਜੋਤ ਜਗਾ ਦੇਣੀ। ਪਰ ਜੇਕਰ ਤੁਹਾਡਾ ਇਸ ਤਰੀਕੇ ਨਾਲ ਵੀ ਮਸਲਾ ਨਹੀਂ ਹੱਲ ਹੋ ਰਿਹਾ, ਜਿਵੇਂ ਕਿ ਕਈ ਵਾਰ ਆਪਾਂ ਨੂੰ ਕੋਈ ਇੱਦਾਂ ਦੀ ਮਜਬੂਰੀ ਬਣ ਜਾਂਦੀ ਹੈ ਜਾਂ ਕੋਈ ਮੁਸੀਬਤ ਬਣ ਜਾਂਦੀ ਹੈ, ਇਹ ਇਨ ਕੇਸ ਆਪਣੇ ਘਰੇ ਕੋਈ ਵੀ ਨਹੀਂ ਹੈਗਾ ਤੇ ਐਤਵਾਰ ਦਾ ਦਿਨ ਏ, ਨਾ ਹੀ ਕੋਈ ਘਰ ਵਿੱਚ ਆ ਸਕਦਾ ਏ, ਤਾਂ ਉਸ ਦਿਨ ਆਪਣੀ ਜੋਤ ਦਾ ਨਾਗਾ ਪੈ ਜਾਂਦਾ ਏ। ਤਾਂ ਇਹਨਾਂ ਕੰਡੀਸ਼ਨਾਂ ਵਿੱਚ ਸਾਧ ਸੰਗਤ ਜੀ, ਆਪਾਂ ਉਸ ਐਤਵਾਰ ਦੀ ਜਗ੍ਹਾ ਤੇ ਜਿਹੜਾ ਅੱਗੇ ਬੁੱਧਵਾਰ ਆਏਗਾ, ਉਸ ਦਿਨ ਆਪਦੇ ਘਰੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ, ਇਹ ਅਰਦਾਸ ਬੇਨਤੀ ਕਰਕੇ ਕਿ ਸ਼ਹੀਦੋ ਸਿੰਘੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਆਹ ਮਜਬੂਰੀ ਸੀ, ਇਸ ਕਰਕੇ ਅਸੀਂ ਇਸ ਸੰਡੇ ਮੇਰੇ ਤੋਂ ਜੋਤ ਨਹੀਂ ਜਗਾਈ ਗਈ, ਇਸ ਗੱਲ ਦੀ ਮੈਨੂੰ ਮਾਫੀ ਬਖਸ਼ਣਾ ਤੇ ਉਸ ਸੰਡੇ ਵਾਲੇ ਦਿਨ ਦੀ ਜੋਤ ਮੈਂ ਅੱਜ ਤੁਹਾਡੇ ਨਾਮ ਦੀ ਜਗਾ ਰਹੀ ਹਾਂ। ਤੇ ਦੂਜੀ ਗੱਲ ਸਾਧ ਸੰਗਤ ਜੀ, ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਘਰ ਵਿੱਚ ਕਿਸ ਸਮੇਂ ਜਗਾ ਸਕਦੇ ਹਾਂ? ਸਾਧ ਸੰਗਤ ਜੀ, ਆਪਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਨੂੰ ਸੁੱਖ ਆਸਣ ਦੇ ਟਾਈਮ ਤੱਕ ਜਦੋਂ ਮਰਜ਼ੀ ਜਗਾ ਸਕਦੇ ਹਾਂ। ਸਾਧ ਸੰਗਤ ਜੀ, ਜਿਹੜੀ ਸੰਗਤ ਚੁਪਹਿਰਾ ਸਾਹਿਬ ਕੱਟਦੀ ਏ, ਉਹ ਜਦੋਂ ਚੁਪਹਿਰਾ ਸਾਹਿਬ ਕੱਟਣ ਲੱਗਦੇ ਆ ਤਾਂ ਜਦੋਂ ਪਾਠ ਕਰਦੇ ਆ, ਉਹ ਆਪਦੇ ਕੋਲ ਵੀ ਜੋਤ ਜਗਾ ਸਕਦੇ ਹਨ। ਟਾਈਮ ਤੇ ਕੋਈ ਪਾਬੰਦੀ ਨਹੀਂ ਹੈ। ਤੇ ਤੀਜੀ ਗੱਲ ਸਾਧ ਸੰਗਤ ਜੀ, ਜਿੱਥੇ ਆਪਾਂ ਸ਼ਹੀਦਾਂ ਸਿੰਘਾਂ ਦੇ ਜੋਤ ਜਗਾਉਣੇ ਆ, ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਏ। ਕਈ ਵਾਰ ਆਪਾਂ ਘਰ ਵਿੱਚ ਜੋਤ ਤਾਂ ਜਗਾਉਣੇ ਆ, ਪਰ ਨਾ ਜਿੱਥੇ ਆਪਾਂ ਜਿਸ ਜਗ੍ਹਾ ਤੇ ਜੋਤ ਜਗਾਉਣੇ ਆ, ਉੱਥੇ ਸਾਫ਼ ਸਫਾਈ ਪੂਰੀ ਤਰ੍ਹਾਂ ਨਾਲ ਨਹੀਂ ਹੁੰਦੀ, ਉੱਥੇ ਥੋੜ੍ਹਾ ਘੱਟਾ ਮਿੱਟੀ ਹੁੰਦਾ ਹੈ। ਸੋ ਸਾਧ ਸੰਗਤ ਜੀ, ਬੇਨਤੀ ਏ, ਜਿੱਥੇ ਤੁਸੀਂ ਜੋਤ ਜਗਾਉਂਦੇ ਹੋ ਉੱਥੇ ਰੋਜ਼ਾਨਾ ਸਫਾਈ ਕਰਿਆ ਕਰੋ, ਰੋਜ਼ਾਨਾ ਕੱਪੜਾ ਮਾਰਿਆ ਕਰੋ।
ਤੇ ਚੌਥੀ ਗੱਲ ਸਾਧ ਸੰਗਤ ਜੀ, ਆਪਾਂ ਜਿਹੜੀ ਜੋਤ ਜਗਾਉਣੀ ਏ, ਉਹ ਹਮੇਸ਼ਾ ਉੱਚੇ ਸਥਾਨ ਤੇ ਜਗਾਉਣੀ ਏ। ਸਾਧ ਸੰਗਤ ਜੀ, ਨੀਵੀਂ ਜਗ੍ਹਾ ਤੇ ਜੋਤ ਨਹੀਂ ਜਗਾਉਣੀ। ਜੇਕਰ ਕੋਈ ਬਾਰੀ ਵਗੈਰਾ ਹੈਗੀ ਏ, ਵਿੰਡੋ ਵਗੈਰਾ ਰੂਮ ਵਿੱਚ, ਫਿਰ ਤਾਂ ਉਸ ਦੇ ਉੱਪਰ ਉੱਚੀ ਜਗ੍ਹਾ ਤੇ ਰੱਖ ਦਿਓ, ਜਾਂ ਫਿਰ ਆਪਣੇ ਘਰੇ ਕੋਈ ਅਲਮਾਰੀ ਵਗੈਰਾ ਏ, ਉਹਦੇ ਉੱਪਰ ਜਗਾ ਦਿਓ। ਜੇਕਰ ਆਪਣੇ ਕੋਲ ਕੋਈ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ, ਸੁੱਚੀ ਜਗ੍ਹਾ ਜਿੱਥੇ ਆਪਾਂ ਜੋਤ ਰੱਖ ਸਕੀਏ, ਤਾਂ ਸਾਧ ਸੰਗਤ ਜੀ, ਇੱਕ ਟੇਬਲ, ਸਾਫ਼ ਸੁਥਰਾ ਟੇਬਲ ਲੈ ਕੇ ਉਸ 'ਤੇ ਕੱਪੜਾ ਵਿਛਾ ਕੇ ਤੁਸੀਂ ਉੱਥੇ ਜੋਤ ਜਗਾ ਸਕਦੇ ਹੋ। ਤੇ ਪੰਜਵੀਂ ਬੇਨਤੀ ਸਾਧ ਸੰਗਤ ਜੀ, ਆਪਾਂ ਜੋਤ ਜਗਾਉਣ ਸਮੇਂ ਪੂਰੀ ਸੁਚਮਤਾ ਰੱਖਣੀ ਹੈ। ਸਾਧ ਸੰਗਤ ਜੀ, ਕੁਝ ਸੰਗਤ ਜਿਵੇਂ ਇਸ਼ਨਾਨ ਕਰਕੇ ਜੋਤ ਜਗਾ ਲੈਂਦੀ ਏ, ਉਹ ਵੀ ਗਲਤ ਨਹੀਂ ਹੈ ਸਾਧ ਸੰਗਤ ਜੀ, ਪਰ ਤੁਸੀਂ ਹੋ ਸਕੇ ਤਾਂ ਕੋਸ਼ਿਸ਼ ਕਰਿਆ ਕਰੋ ਵੀ ਕੇਸੀ ਇਸ਼ਨਾਨ ਕਰਕੇ ਹੀ ਜੋਤ ਜਗਾਈ ਜਾਵੇ, ਕਿਉਂਕਿ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀ ਸੁਚਮਤਾ ਬਹੁਤ ਹੁੰਦੀ ਏ। ਆਪਾਂ ਜਿੰਨੀ ਜ਼ਿਆਦਾ ਸੁਚਮਤਾ ਨਾਲ ਉਹਨਾਂ ਦੇ ਨਾਮ ਦੀ ਜੋਤ ਜਗਾਵਾਂਗੇ, ਓਨੀ ਹੀ ਜ਼ਿਆਦਾ ਉਹਨਾਂ ਦੀ ਕਿਰਪਾ ਆਪਣੇ ਤੇ ਹੋਵੇਗੀ। ਤੇ ਛੇਵੀਂ ਗੱਲ ਸਾਧ ਸੰਗਤ ਜੀ, ਆਪਾਂ ਜਿਸ ਵੀ ਕਮਰੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਰਹੇ ਹਾਂ, ਉਸ ਕਮਰੇ ਵਿੱਚ ਸਾਧ ਸੰਗਤ ਜੀ, ਆਪਾਂ ਨੂੰ ਜੁੱਤੀ ਚੱਪਲ ਲੈ ਕੇ ਨਹੀਂ ਜਾਣਾ ਚਾਹੀਦਾ, ਕਿਉਂਕਿ ਆਪਾਂ ਬਾਹਰੋਂ ਆਉਂਦੇ ਹਾਂ ਤੇ ਆਪਣੇ ਪੈਰਾਂ ਨਾਲ, ਆਪਣੀਆਂ ਚੱਪਲਾਂ ਨਾਲ ਬਹੁਤ ਗੰਦ ਪਿੱਲ ਲੱਗਾ ਹੁੰਦਾ ਹੈ। ਸਾਧ ਸੰਗਤ ਜੀ, ਗੰਦਗੀ, ਉਹੀ ਗੰਦਗੀ ਅੰਦਰ ਆ ਜਾਂਦੀ ਹੈ ਜੋ ਕਿ ਆਪਣੀ ਸੁਚਮਤਾ ਨੂੰ ਭੰਗ ਕਰ ਦਿੰਦੀ ਹੈ। ਸਾਧ ਸੰਗਤ ਜੀ, ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿ ਤੁਸੀਂ ਉਸ ਸਮੇਂ ਅੰਦਰ ਚੱਪਲ ਜਾਂ ਜੋੜਾ ਲੈ ਕੇ ਨਾ ਆਉਣਾ। ਤੇ ਸੱਤਵੀਂ ਗੱਲ ਸਾਧ ਸੰਗਤ ਜੀ, ਜਿਸ ਸਮੇਂ ਆਪਾਂ ਸ਼ਹੀਦਾਂ ਸਿੰਘਾਂ ਦੀ ਜੋਤ ਜਗਾ ਰਹੇ ਹਾਂ, ਤਾਂ ਉਸ ਰੂਮ ਵਿੱਚ ਜੇਕਰ ਆਪਾਂ ਲੰਮੇ ਪੈਣਾ ਹੈ ਜਾਂ ਸੌਣਾ ਹੈ ਜਾਂ ਆਰਾਮ ਕਰਨਾ ਹੈ, ਤਾਂ ਸਾਧ ਸੰਗਤ ਜੀ, ਆਪਾਂ ਜੋਤ ਵੱਲ ਪਿੱਠ ਕਰਕੇ ਨਹੀਂ ਪੈ ਸਕਦੇ ਜਾਂ ਆਪਾਂ ਆਪਦੇ ਉੱਧਰ ਪੈਰ ਨਹੀਂ ਕਰ ਸਕਦੇ। ਸੋ ਸਾਧ ਸੰਗਤ ਜੀ, ਵੈਸੇ ਤਾਂ ਤੁਸੀਂ ਇਸ ਗੱਲ ਤੇ ਧਿਆਨ ਰੱਖਿਆ ਕਰੋ ਕਿ ਜੇਕਰ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗ ਰਹੀ ਹੈ, ਤਾਂ ਇਸ ਦਾ ਮਤਲਬ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਹੈ ਆਪਣੇ ਤੇ, ਆਪਣੇ ਘਰ ਤੇ, ਤੇ ਆਪਾਂ ਉਸ ਰੂਮ ਵਿੱਚ ਕਮ ਸੇ ਕਮ ਆਰਾਮ ਨਾ ਹੀ ਕਰੀਏ, ਜੇ ਜਿੰਨਾ ਹੋ ਸਕੇ ਵਾਹਿਗੁਰੂ ਦਾ ਨਾਮ ਲਈਏ, ਗੁਰਬਾਣੀ ਦਾ ਜਾਪ ਕਰੀਏ, ਤਾਂ ਜੋ ਆਪਣੇ ਤੇ ਵੱਧ ਤੋਂ ਵੱਧ ਸ਼ਹੀਦ ਸਿੰਘ ਕਿਰਪਾ ਕਰਨ। ਉਹ ਬਹੁਤ ਖੁਸ਼ ਹੁੰਦੇ ਹਨ ਜਦੋਂ ਆਪਾਂ ਜੋਤ ਦੇ ਨਾਮ ਨਾਲ ਨਾਲ ਗੁਰਬਾਣੀ ਦਾ ਜਾਪ ਕਰਦੇ ਹਾਂ। ਸੋ ਸਾਧ ਸੰਗਤ ਜੀ, 5-10 ਮਿੰਟ ਦਾ ਸਮਾਂ ਕੱਢ ਕੇ ਜੋਤ ਦੇ ਕੋਲ ਬੈਠ ਕੇ ਜ਼ਰੂਰ ਨਾਮ ਦਾ ਦਾਨ ਲਿਆ ਕਰੋ। ਸਾਧ ਸੰਗਤ ਜੀ, ਕੁਝ ਸੰਗਤ ਦੇ ਮੈਸੇਜ ਆਉਂਦੇ ਹਨ ਵੀ ਜਿਨ੍ਹਾਂ ਦੇ ਘਰੇ ਮੀਟ ਜਾਂ ਸ਼ਰਾਬ ਦਾ ਸੇਵਨ ਹੋ ਰਿਹਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਜਾਂ ਮਾਸ ਮੱਛੀ ਵਰਤਿਆ ਜਾ ਰਿਹਾ ਹੈ, ਉਹ ਆਪਣੇ ਘਰੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਨ ਜਾਂ ਨਹੀਂ? ਤਾਂ ਸਾਧ ਸੰਗਤ ਜੀ, ਜਿਹੜੇ ਸ਼ਹੀਦਾਂ ਸਿੰਘਾਂ ਦੀ ਜੋਤ ਜਗਾਉਂਦੇ ਹਨ, ਉਹਨਾਂ ਨੇ ਮਾਸ ਨੂੰ ਹੱਥ ਨਹੀਂ ਲਾਉਣਾ ਹੁੰਦਾ, ਨਾ ਮੀਟ ਨੂੰ, ਨਾ ਸ਼ਰਾਬ ਨੂੰ, ਕਿਸੇ ਵੀ ਤਰ੍ਹਾਂ ਦੇ ਗਲਤ ਨਸ਼ੇ ਨੂੰ ਹੱਥ ਨਹੀਂ ਲਗਾਉਣਾ। ਸਾਧ ਸੰਗਤ ਜੀ, ਤੁਸੀਂ ਆਪਦੀ ਸੁਚਮਤਾ ਪੂਰੀ ਰੱਖਣੀ ਹੈ, ਤੁਸੀਂ ਆਪਦਾ ਨੇਮ ਪੂਰਾ ਰੱਖਣਾ ਹੈ, ਤੁਸੀਂ ਨਿਹਚਾ ਨਾਲ ਲਾਉਣੀ ਹੈ, ਤੁਸੀਂ ਉਹਨਾਂ ਚੀਜ਼ਾਂ ਦੇ ਨੇੜੇ ਨਹੀਂ ਜਾਣਾ ਤੇ ਕੇਸੀ ਇਸ਼ਨਾਨ ਕਰਕੇ ਤੇ ਜੋਤ ਦਾ ਧਿਆਨ ਰੱਖਿਓ ਵੀ ਉਸ ਜਗ੍ਹਾ ਤੇ ਲਾਇਓ ਜਿੱਥੇ ਮੀਟ ਜਾਂ ਸ਼ਰਾਬ ਦਾ ਸੇਵਨ ਨਾ ਹੋਵੇ, ਉੱਥੋਂ ਤੱਕ ਮੀਟ ਸ਼ਰਾਬ ਦੀ ਪਹੁੰਚ ਨਾ ਹੋ ਸਕੇ, ਉਸ ਅੰਦਰ ਤੱਕ, ਉਸ ਕਮਰੇ ਤੱਕ ਮੀਟ ਸ਼ਰਾਬ ਨਹੀਂ ਪਹੁੰਚਣਾ ਚਾਹੀਦਾ। ਤੁਸੀਂ ਆਪਦੀ ਨਿਹਚਾ ਨਾਲ ਲਾ ਸਕਦੇ ਹੋ, ਤੁਹਾਡੀ ਤੇ ਕੋਈ ਪਾਬੰਦੀ ਨਹੀਂ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਵੀ ਤੁਸੀਂ ਇਹਨਾਂ ਚੀਜ਼ਾਂ ਦੇ ਨੇੜੇ ਨਹੀਂ ਜਾਣਾ ਤੇ ਆਪਦਾ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਦੇਣੀ ਹੈ। ਤੇ ਇੱਕ ਹੋਰ ਖਾਸ ਗੱਲ ਦਾ ਧਿਆਨ ਰੱਖਣਾ ਹੈ ਸਾਧ ਸੰਗਤ ਜੀ, ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਉਸ ਜੋਤ ਨੂੰ ਆਪਾਂ ਜਗਦੀ ਹੀ ਰਹਿਣ ਦੇਣਾ ਏ, ਆਪਾਂ ਖੁਦ ਉਸ ਜੋਤ ਨੂੰ ਨਹੀਂ ਵਧਾਉਣਾ। ਸਾਧ ਸੰਗਤ ਜੀ, ਉਹ ਜੋਤ ਖੁਦ ਬਖੁਦ ਆਪਣੇ ਆਪ ਵੱਧ ਜਾਵੇਗੀ। ਆਪਾਂ ਉਸ ਨੂੰ ਬੱਤੀ ਨੂੰ ਵਿੱਚ ਘਿਓ 'ਚ ਰੱਖ ਕੇ ਜੋਤ ਨੂੰ ਵਧਾਉਣ ਦੀ ਕੋਸ਼ਿਸ਼ ਨਹੀਂ ਕਰਨੀ ਜਾਂ ਕਿਸੇ ਵੀ ਹੋਰ ਤਰੀਕੇ ਨਾਲ ਆਪਾਂ ਜੋਤ ਨਹੀਂ ਵਧਾਉਣੀ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ ਜੋ ਤੁਸੀਂ ਜਦੋਂ ਵੀ ਘਰ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹੋ ਤਾਂ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ, ਕਿਉਂਕਿ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣਾ ਘਰ ਵਿੱਚ ਕੋਈ ਆਮ ਗੱਲ ਨਹੀਂ ਹੈ, ਕਿਉਂਕਿ ਉਸ ਸਮੇਂ ਉਹਨਾਂ ਦਾ ਪਹਿਰਾ ਹੁੰਦਾ ਏ ਆਪਣੇ ਘਰ ਤੇ। ਇਸ ਲਈ ਸਾਧ ਸੰਗਤ ਜੀ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਸੁਚਮਤਾ ਨਾਲ, ਵੱਧ ਤੋਂ ਵੱਧ ਪਿਆਰ ਨਾਲ, ਵੱਧ ਤੋਂ ਵੱਧ ਨਿਹਚਾ ਨਾਲ ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਲਾਈਏ ਤੇ ਗੁਰਬਾਣੀ ਦਾ ਜਾਪ ਜਪੀਏ, ਤਾਂ ਜੋ ਖੁਸ਼ ਹੋ ਕੇ ਆਪਣੇ ਤੇ ਕਿਰਪਾ ਕਰਨ। ਜਦੋਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਗਈ ਤਾਂ ਫਿਰ ਕੋਈ ਜੰਮਿਆ ਹੀ ਨਹੀਂ ਜਿਹੜਾ ਆਪਾਂ ਨੂੰ ਕਿਸੇ ਕੰਮ ਵਿੱਚ ਰੋਕ ਲਵੇਗਾ ਜਾਂ ਆਪਣਾ ਕੁਛ ਵਿਗਾੜ ਦੇਗਾ। ਫਿਰ ਆਪਣਾ ਵਾਲ ਵੀ ਵਿੰਗਾ ਨਹੀਂ ਹੁੰਦਾ, ਜਿੱਥੇ ਮਰਜ਼ੀ ਕੋਈ ਜ਼ੋਰ ਲਾ ਲੇ। ਬਸ ਤੁਸੀਂ ਸ਼ਹੀਦਾਂ ਸਿੰਘਾਂ ਤੇ ਭਰੋਸਾ ਅਟੱਲ ਰੱਖਣਾ ਹੈ। ਜਦੋਂ ਵੀ ਕੋਈ ਤੁਹਾਨੂੰ ਕਹਿੰਦਾ ਹੈ ਤਾਂ ਤੁਸੀਂ ਉਸ ਸਮੇਂ ਘਬਰਾਉਣਾ ਨਹੀਂ, ਤੁਸੀਂ ਬਿਲਕੁਲ ਟੈਨਸ਼ਨ 'ਚ ਨਹੀਂ ਆਉਣਾ, ਤੁਸੀਂ ਇੱਕ ਮਨ ਇੱਕ ਧਿਆਨ ਹੋ ਕੇ ਉਹਨਾਂ ਨੂੰ ਪੁਕਾਰਨਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਸ ਫਿਰ ਉਹ ਉਸ ਕੰਮ ਨੂੰ ਆਪ ਹਾਜ਼ਰ ਨਾਜ਼ਰ ਹੋ ਕੇ ਪੂਰਾ ਕਰਨਗੇ, ਆਪਦੀ ਕਿਰਪਾ ਵਰਤਾਉਣਗੇ ਤੇ ਜੇਕਰ ਕੋਈ ਤੁਹਾਡਾ ਬੁਰਾ ਕਰ ਰਿਹਾ ਹੈ ਤੇ ਆਪ ਸਾਹਮਣੇ ਉਹਨੂੰ ਜਵਾਬ ਦੇਣਗੇ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦਿੰਦੇ। ਸੋ ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ ਜੋ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ ਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।